ਕਿੱਥੇ ਇਸ ਪਰਿਵਾਰ ਨੇ ਲੋਹੜੀ ਮਨਾਉਣੀ ਸੀ ਤੇ ਅੱਜ ਮਾਤਮ ਮਨਾ ਰਹੇ ਨੇ। ਅਸਲ 'ਚ ਇਹਨਾਂ ਦੇ ਦਰਦ ਪਿੱਛੇ ਭਾਣਾ ਇਹ ਵਾਪਰਿਆ ਕਿ ਦਰਦਨਾਕ ਹਾਦਸੇ ਨੇ ਇਹਨਾਂ ਦੇ ਛੋਟੇ ਜਿਹੇ ਬੱਚੇ ਦੀ ਜਾਨ ਲੈ ਲਈ, ਜੋ ਆਪਣੀ ਮਾਂ ਦੇ ਨਾਲ ਸੜਕ ਤੇ ਜਾ ਰਿਹਾ ਸੀ। ਇਹ 7 ਸਾਲ ਦੇ ਬੱਚੇ ਲਵਪ੍ਰੀਤ ਦੀ ਪੁਰਾਣੀ ਤਸਵੀਰ ਹੈ। ਭਾਣਾ ਇਹ ਵਾਪਰਿਆ ਸੀ ਕਿ ਮ੍ਰਿਤਕ ਬੱਚਾ ਲਵਪ੍ਰੀਤ ਆਪਣੀ ਮਾਂ ਦੇ ਨਾਲ ਲੋਹੜੀ ਦੀ ਕੁਝ ਖਰੀਦਦਾਰੀ ਕਰਕੇ ਵਾਪਸ ਜਾ ਰਿਹਾ ਸੀ, ਪਰ ਜਿਵੇਂ ਹੀ ਉਹ kOTAKPURA ਦੀ ਫੈਕਟਰੀ ਰੋਡ ਤੇ ਪਹੁੰਚੇ ਤਾਂ ਉੱਥੇ ਤੇਜ਼ ਰਫ਼ਤਾਰ ਨਾਲ ਆ ਰਹੇ ਟਰੱਕ ਨੇ ਲਵਪ੍ਰੀਤ ਨੂੰ ਜ਼ੋਰ ਨਾਲ ਟੱਕਰ ਮਾਰ ਦਿੱਤੀ ਤੇ ਉਹ ਲਹੂ ਲੁਹਾਨ ਹੋ ਗਿਆ ਤੇ ਮੌਕੇ ਤੇ ਹੀ ਆਪਣੇ ਸਾਹ ਛੱਡ ਦਿੱਤੇ ਤੇ ਟਰੱਕ ਡਰਾਈਵਰ ਵੀ ਇਹ ਮੰਜ਼ਰ ਦੇਖ ਉੱਥੋਂ ਫਰਾਰ ਹੋ ਗਿਆ। ਲਵਪ੍ਰੀਤ ਆਪਣੀ ਭੈਣ ਦਾ ਇਕਲੌਤਾ ਭਰਾ ਸੀ। ਉਸ ਤੋਂ ਬਾਅਦ ਇਹ ਲਵਪ੍ਰੀਤ ਦੇ ਘਰ ਦਾ ਹਾਲ ਤੁਹਾਡੇ ਸਾਹਮਣੇ ਹੈ।
ਦੱਸੋਗੇ ਇਹਦੇ ਬਾਰੇ?
ਅਸੀਂ ਜਾ ਰਹੇ ਸੀ ਜੀ ਤੇ ਟਰੱਕ ਵਾਲੇ ਨੇ ਭਾਈ ਨੇ ਉੱਤੇ ਚੜਾਤਾ ਮੁੰਡੇ ਦੇ ਟਰੱਕ, ਤੇ ਮੁੰਡੇ ਦੀ ਜਾਨ ਉੱਤੇ ਚਲੀ ਗਈ ਏ।
ਹੁਣ ਤੁਸੀਂ ਕੀ ਮੰਗਦੇ ਹੋ?
ਹਾਏ, ਹੁਣ ਅਸੀਂ ਮੁੰਡਾ ਮੰਗਦੇ ਹਾਂ, ਮੁੰਡੇ ਦੇ ਹਿਸਾਬ ਸਾਨੂੰ ਮੁੰਡਾ ਚਾਹੀਦਾ ਹੈ। ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਾਡਾ ਮੁੰਡਾ ਚਾਹੀਦਾ ਸੀ। ਆਪਣੇ ਅੱਖੀਂ ਵੇਖਿਆ ਮੁੰਡਾ ਚੰਗਾ ਭਲਾ ਸੀ। ਚਾਹੁੰਦੇ ਜੇ ਇਹ ਦੱਸ। ਹਾਏ, ਟਰੱਕ ਵਾਲੇ ਦੇ ਨਾਲ ਅਸੀਂ ਉਹਦੇ ਤੇ ਜ਼ੁਲਮ ਕਰਨਾ ਚਾਹੁੰਦੇ ਹਾਂ।
ਬ੍ਰੇਕਾਂ ਨਹੀਂ ਲਾਈਆਂ ਉਹਨੇ?
ਨਹੀਂ ਜੀ, ਮੈਂ ਆਪ ਵੇਖਿਆ, ਉਹਨੇ ਬ੍ਰੇਕਾਂ ਨਹੀਂ ਲਾਈਆਂ, ਉਹਨੇ ਬ੍ਰੇਕ ਏਦਾਂ ਕੀਤੀ, ਦੁਬਾਰਾ ਫੇਰ ਕੀਤੀ, ਮੁੰਡਾ ਉੱਥੇ ਹੀ ਫਿਸ ਗਿਆ ਜੀ। ਮੈਂ ਆਪ ਦੇਖਿਆ, ਮੈਂ ਅੱਖੀਂ ਦੇਖਿਆ ਮੁੰਡਾ।
ਉੱਥੇ ਇਸ ਮਾਮਲੇ ਤੇ ਪੁਲਿਸ ਨੇ ਵੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਅੱਜ ਦੇ ਹਾਦਸੇ ਬਾਰੇ?
ਇਹ ਜੀ ਇੱਕ ਲਵਪ੍ਰੀਤ ਸਿੰਘ ਨਾਂ ਦਾ ਬੱਚਾ 7 ਕੁ ਸਾਲ ਦਾ, ਇਹ ਆਪਣੀ ਮਾਤਾ ਦੇ ਨਾਲ ਫਾਟਕਾਂ ਵੱਲੋਂ ਜਾ ਰਹੇ ਸੀ ਆਪਣੇ ਘਰ ਵੱਲ ਨੂੰ, ਨਿਰਵਾਣਪੁਰੇ ਮੁਹੱਲੇ ਦਾ ਰਹਿਣ ਵਾਲਾ ਹੈ। ਇੱਕ ਟਰੱਕ ਦੀ ਫੇਟ ਲੱਗ ਗਈ ਬੱਚੇ ਨੂੰ, ਬੱਚੇ ਦੀ ਮੌਕੇ 'ਤੇ ਡੈਥ ਹੋ ਗਈ ਹੈ ਹਸਪੀਟਲ ਜਾ ਕੇ। ਇਹਦੀ ਟਰੱਕ ਡਰਾਈਵਰ ਦਾ ਟਰੱਕ ਛੱਡ ਕੇ ਮੌਕੇ ਤੋਂ ਭੱਜ ਗਿਆ। ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ, ਬਾਅਦ ਪੋਸਟਮਾਰਟਮ ਜੈਸੀ ਫੋਟੋ ਅਸੀਂ ਕਾਰਵਾਈ ਕੀਤੀ ਜਾਊਗੀ।
ਰੱਬ ਦਾ ਭਾਣਾ ਦੇਖੋ, ਕਿੱਥੇ ਇਸ ਪਰਿਵਾਰ ਨੇ ਚਾਵਾਂ ਨਾਲ ਲੋਹੜੀ ਦੀਆਂ ਖੁਸ਼ੀਆਂ ਮਨਾਉਣੀਆਂ ਸੀ ਤੇ ਅੱਜ ਆਪਣੇ ਇਕਲੌਤੇ ਪੁੱਤ ਦੀ ਮੌਤ ਦਾ ਮਾਤਮ ਮਨਾ ਰਹੇ ਨੇ। ਰੋਂਦਿਆਂ ਦੇ ਹੰਝੂ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। kOTAKPURA ਤੋਂ JR Ashok ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।